ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਇੱਕ ਜਾਣਕਾਰੀ ਦੇ ਰਹੇ ਹਾਂ ਕਣਕ ਤੇ। ਕਣਕ ਤੇ ਅਸੀਂ ਕੀ ਜਾਣਕਾਰੀ ਦੇ ਰਹੇ ਹਾਂ? ਜਿਵੇਂ ਕਾਫੀ ਖਬਰਾਂ ਆ ਚੁੱਕੀਆਂ ਨੇ ਵੀ ਯੂਨੀਵਰਸਿਟੀ ਦੇ ਮਾਹਰਾਂ ਦਾ ਕਹਿਣਾ ਵੀ ਟੈਂਪਰੇਚਰ ਦੀ ਵਜ੍ਹਾ ਨਾਲ ਤੁਹਾਡੀ ਕਣਕ ਦਾ ਝਾੜ ਘੱਟ ਨਿਕਲਣ ਦੀ ਸੰਭਾਵਨਾ, ਜੇਕਰ ਇਸ ਤਰ੍ਹਾਂ ਹੀ ਟੈਂਪਰੇਚਰ ਰਹਿੰਦਾ। ਉਹ ਤੁਹਾਨੂੰ ਵੀ ਪਤਾ ਵੀ ਜੇ ਟੈਂਪਰੇਚਰ ਹਾਈ ਹੋਊਗਾ, ਉਧਰੋਂ ਕਣਕ ਦੀ ਬੱਲੀ ਦੇ ਵਿੱਚ ਦਾਣਾ ਜਿਹੜਾ ਬਣਨਾ, ਉਹਦੇ ਸਾਈਜ਼ ਦਾ ਫਰਕ ਪੈਂਦਾ ਹੀ ਪੈਂਦਾ। ਇਸ ਨੂੰ ਹੁਣ ਆਪਾਂ ਟੈਂਪਰੇਚਰ ਆਪਣੇ ਹੱਥ 'ਚ ਨਹੀਂ, ਇਹ ਕੁਦਰਤ ਦੇ ਹੱਥ 'ਚ ਆ, ਆਪਾਂ ਆਪਣੇ ਹੱਥ 'ਚ ਕਰ ਨਹੀਂ ਸਕਦੇ। ਪਰ ਆਪਾਂ ਫੇਰ ਵੀ ਆਪਣੀ ਕਣਕ ਦਾ ਝਾੜ ਨਾ ਘਟੇ, ਇਸ ਲਈ ਕੀ ਕਰ ਸਕਦੇ ਆ? ਅੱਜ ਇਸ ਲਈ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਇਹਦੇ ਵਿੱਚ ਮੈਂ ਜਾਣਕਾਰੀ ਦੇਣ ਲੱਗਿਆ। ਤੇ ਜਾਣਕਾਰੀ ਕੀ ਹੈ? ਅੱਜ 14 ਫਰਵਰੀ ਹੋ ਚੁੱਕੀ ਹੈ। ਆਪਣੀ ਕਣਕ ਦੀ ਫਸਲ ਆ ਜਿਹੜੀ ਲਗਭਗ 3 ਮਹੀਨਿਆਂ ਦੀ ਹੋ ਚੁੱਕੀ ਹੈ। ਚਲੋ ਕਿਸੇ ਦੀ 5-4 ਦਿਨ ਵੱਧ ਹੋਊ, ਕਿਸੇ ਦੀ ਘੱਟ ਹੋਊ, ਲਗਭਗ ਇਹ ਨਸਿਆਰੇ ਤੇ ਆ, ਝੰਡੇ ਪੱਤੇ ਤੇ ਆ, ਜਿਵੇਂ ਆਪਾਂ ਕਹਿ ਦਈਏ। ਇੱਕ ਤਾਂ ਕੀ ਹੈ, ਆਪਣੀ ਜ਼ਮੀਨ ਦੇ ਹਿਸਾਬ ਨਾਲ ਟਾਈਮ ਸਿਰ ਪਾਣੀ ਲਾਉਣਾ ਬਹੁਤ ਜ਼ਰੂਰੀ ਹੈ ਇਸ ਟਾਈਮ, ਕਿਉਂਕਿ ਜੇ ਕਣਕ ਦੀ ਫਸਲ ਨੂੰ ਸੋਕਾ ਲੱਗ ਗਿਆ, ਉਧਰੋਂ ਟੈਂਪਰੇਚਰ ਹਾਈ ਹੋਇਆ, ਤਾਂ ਬੱਲੀ ਦੇ ਸਾਈਜ਼ ਦੇ ਵਿੱਚ ਵੀ ਫਰਕ ਪੈਣਾ ਹੀ ਪੈਣਾ। ਦੂਸਰੇ ਨੰਬਰ ਦੀ ਜਿਹੜੀ ਗੱਲ ਆ ਗਈ, ਇਹਦੇ ਉੱਪਰ ਆਪਾਂ ਕੀ ਚੀਜ਼ ਦੀ ਸਪਰੇਅ ਕਰਕੇ, ਕਿਹੜੇ ਮੈਕਰੋਨਿਊਟ੍ਰੀਐਂਟਾਂ ਨਾਲ ਇਸ ਨੂੰ ਆਪਾਂ ਠੀਕ ਕਰ ਸਕਦੇ ਆ, ਕੀ ਕਰ ਸਕਦੇ ਆ, ਆਓ ਜਾਣਦੇ ਆ। ਦੇਖੋ, ਆਪਣੀ 90 ਦਿਨਾਂ ਦੀ ਕਣਕ ਹੋ ਚੁੱਕੀ ਆ। ਇਹਦੇ ਉੱਤੇ ਜਿਹੜੀ ਯੂਨੀਵਰਸਿਟੀ ਆ ਉਹ ਸਿਫਾਰਸ਼ ਕਰਦੀ ਆ 13-0-45। 13-0-45 ਦੇ ਵਿੱਚ ਕੀ ਹੁੰਦਾ? 13% ਨਾਈਟ੍ਰੋਜਨ ਹੁੰਦਾਗਾ। ਇਹ ਜਿਹੜਾ ਮੰਨ ਲਓ ਫਾਸਫੋਰਸ ਆ, ਉਹ ਉਹਦੇ ਵਿੱਚ ਜ਼ੀਰੋ ਹੁੰਦਾ, ਤਾਂਹੀਓ ਲਿਖਿਆ ਗਿਆ 13-0-45। ਜਿਹੜਾ 45 ਹੁੰਦਾ ਉਹ ਪੋਟਾਸ ਹੁੰਦਾਗਾ। ਮੇਨ ਗੱਲ ਕੀ ਹੈ, ਅੱਜ ਆਪਣੀ ਕਣਕ ਦੀ ਫਸਲ ਨੂੰ ਨਸਿਆਰੇ ਤੇ ਆ, ਇਸ ਨੂੰ ਸਭ ਤੋਂ ਜ਼ਿਆਦਾ ਪੋਟਾਸ ਦੀ ਲੋੜ ਆ। ਪੋਟਾਸ ਦੀ ਆਪਾਂ ਥੱਲੇ ਵੀ ਪਾਇਆ ਹੁੰਦਾ, ਪਰ ਫੇਰ ਵੀ ਸਪਰੇਅ ਤੇ ਬੜੀ ਜ਼ਰੂਰਤ ਆ। ਸਪਰੇਅ ਆਪਾਂ ਕਿਵੇਂ ਕਰੀਏ, ਕਿਸ ਤਰੀਕੇ ਨਾਲ ਕਰੀਏ? ਦੇਖੋ ਜੀ, ਜਿਹੜੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਸਿਫਾਰਸ਼ ਕਰਦੀ ਆ, ਯੂਨੀਵਰਸਿਟੀ ਸਿਫਾਰਸ਼ ਕਰਦੀ ਆ 4 kg 13-0-45 ਨੂੰ 200 ਲੀਟਰ ਪਾਣੀ ਵਿੱਚ ਪਾ ਕੇ ਛਿੜਕਾਅ ਕੀਤਾ ਜਾਵੇ।
ਯਾਨੀ ਮੈਨੂੰ ਵੀ ਪਤਾ ਵੀ ਆਪਣੇ ਕਿਸਾਨ ਵੀਰ 1 ਏਕੜ ਦੇ ਉੱਤੇ 200 ਲੀਟਰ ਪਾਣੀ ਨਹੀਂ ਲਾਉਂਦੇ। ਇਸ ਲਈ ਮੈਂ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ, ਮੈਂ ਕਹਿਣਾ ਚਾਹੁੰਦਾ ਵੀ 1.5 ਕੇਜੀ 13045 100 ਲੀਟਰ ਪਾਣੀ ਵਿੱਚ ਮਿਕਸ ਕਰਕੇ ਇਸ ਦੀ ਸਪਰੇਅ ਕੀਤੀ ਜਾਵੇ। ਇਹਦੇ ਜੇਕਰ ਆਪਾਂ ਦੋ ਸਪਰੇਅ ਕਰਦੇ ਹਾਂ ਤਾਂ ਟੈਂਪਰੇਚਰ ਦੇ ਬੁਰੇ ਪ੍ਰਭਾਵ ਤੋਂ ਫਸਲ ਨੂੰ ਬਚਾਇਆ ਜਾ ਸਕਦਾ। ਬਾਕੀ ਜਿਹੜੇ ਕਿਸਾਨ ਵੀਰਾਂ ਦੇ ਨਦੀਨ ਵਿੱਚ ਨੇਗੇ, ਹਜੇ ਵੀ ਨਦੀਨਾਂ ਦੀ ਉਹਨਾਂ ਤੋਂ ਮਤਲਬ ਨਦੀਨ ਨਹੀਂ ਮਾਰੇ ਗਏ, ਤਾਂ ਉਹ ਕਿਸੇ ਪ੍ਰਕਾਰ ਦੀ ਕੋਈ ਨਦੀਨਾਂ ਵਾਲੀ ਦਵਾਈ ਹੁਣ ਨਾ ਛਿੜਕਣ। ਜੇ ਨਦੀਨਾਂ ਵਾਲੀ ਦਵਾਈ ਉਹ ਛਿੜਕਦੇ ਨੇ ਤਾਂ ਫਾਇਦੇ ਦੀ ਜਗ੍ਹਾ ਉਹਨਾਂ ਦਾ ਨੁਕਸਾਨ ਹੋਣਾ। ਦਵਾਈ ਜਿਹੜੀ ਮਰਜ਼ੀ ਹੋਵੇ, ਕੋਈ ਸ਼ਰਤ ਦੀ ਗੱਲ ਨਹੀਂ, ਜਿਹੜੀ ਮਰਜ਼ੀ ਹੋਵੇ, ਹਰ ਇੱਕ ਦਵਾਈ ਦਾ ਨੁਕਸਾਨ ਹੋਣਾ। ਇਸ ਕਰਕੇ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਸਲਾਹ ਦਿੰਦਾ ਵੀ ਇਸ ਦੇ ਉੱਤੇ 13045 ਦੀ ਸਪਰੇਅ ਇੱਕ ਜ਼ਰੂਰ ਕਰ ਦੇਣ। ਇਹਦੇ ਨਾਲ ਬੱਲੀ ਦਾ ਸਾਈਜ਼ ਵੀ ਵਧੀਆ ਹੋਊਗਾ ਤੇ ਦਾਣਾ ਵੀ ਮੋਟਾ ਹੋਊਗਾ, ਤੁਹਾਡੀ ਕਣਕ ਵਧੀਆ ਬਣੂਗੀ ਬਹੁਤ ਜ਼ਿਆਦਾ। ਇਹ ਚੀਜ਼ਾਂ ਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ ਵਿੱਚ ਵਿੱਚ ਦੇ ਫੋਨ ਆਉਣਗੇ ਵੀ ਮੈਗਨੀਜ਼ ਵਗੈਰਾ, ਮੈਗਨੀਜ਼ ਵਗੈਰਾ ਵੀਰੇ ਪਹਿਲਾਂ ਹੁੰਦੇ ਨੇ, ਮੈਗਨੀਜ਼ ਦਾ ਵੀ ਬਹੁਤ ਵੱਡਾ ਫਾਇਦਾ ਹੈਗਾ। ਮੈਗਨੀਜ਼ ਤਾਂ ਇੱਕ ਕੋਰ ਦੇ ਉੱਤੇ ਹੀ ਕਰ ਦਿਆ ਕਰੋ ਤਾਂ ਵਧੀਆ ਗੱਲ ਹੈਗੀ। ਇਸ ਟਾਈਮ ਜੇ ਗੁੱਲੀ ਡੰਡਾ ਚਾਹੇ ਤੁਹਾਡੇ ਚੌੜੇ ਪੱਤੇ ਵਾਲਾ ਜਾਂ ਕੋਈ ਵੀ ਆ, ਤੁਸੀਂ ਕਿਸੇ ਪ੍ਰਕਾਰ ਦੀ ਸਪਰੇਅ ਨਾ ਕਰੋ, ਕਿਉਂਕਿ ਕਣਕ ਝੰਡੇ ਪੱਤੇ ਤੇ ਆ ਇਸ ਟਾਈਮ। ਇਸ ਟਾਈਮ ਇਹਦਾ ਨਿਸਰਨ ਦਾ ਮੌਕਾ ਗਾ। ਜੇਕਰ ਤੁਸੀਂ ਕੋਈ ਨਦੀਨ ਨਾਸ਼ਕ ਦਵਾਈ ਛਿੜਕਦੇ ਹੋ ਤਾਂ ਉਹਦੇ ਬੁਰੇ ਪ੍ਰਭਾਵ ਹੋਣਗੇ, ਫਾਇਦੇ ਦੀ ਜਗ੍ਹਾ ਤੁਹਾਡਾ ਪੈਸਿਆਂ 'ਚ ਵੀ ਨੁਕਸਾਨ ਹੋਊਗਾ ਤੇ ਤੁਹਾਡਾ ਝਾੜ ਵੀ ਘਟ ਜੂਗਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ 13045 ਦੀ ਸਪਰੇਅ ਕਰੋ। ਤੇ ਬਾਕੀ ਅਜੇ ਤੇਲਾ ਵਗੈਰਾ ਹਜੇ ਆਇਆ ਨਹੀਂ ਫਸਲ ਤੇ। ਜੇ ਅੱਗੇ ਤੇਲਾ ਜ਼ਿਆਦਾ ਆਉਂਦਾ ਤਾਂ ਤੁਸੀਂ ਇਮੀਡਾ ਕਲੋਰੋਪਰਾਈਡ ਜਾਂ ਥਾਇਓਮੈਕਸਮ 25% ਉਹਨਾਂ ਦੀ ਸਪਰੇਅ ਕਰ ਸਕਦੇ ਹੋ। ਤੇਲੇ ਵਾਲੀਆਂ ਦਵਾਈਆਂ ਦੀ ਮੰਨ ਲਓ ਜਿਵੇਂ ਦੇਸੀ ਭਾਸ਼ਾ ਦੇ ਵਿੱਚ, ਫਿਰ ਤੇਲੇ ਦੀ ਸਪਰੇਅ ਕਰੋ। ਹਜੇ ਤੇਲੇ ਦੀ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਜੇ ਤੇਲਾ ਹੈ ਨਹੀਂ। ਤੁਸੀਂ ਪਹਿਲਾਂ ਆਪਣੇ ਖੇਤ ਨੂੰ ਦੇਖੇ ਪਰਖੇ ਬਿਨਾਂ ਕੋਈ ਵੀ ਕਿਸੇ ਪ੍ਰਕਾਰ ਦੀ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਫਾਇਦੇ ਦੀ ਜਗ੍ਹਾ ਤੁਸੀਂ ਨੁਕਸਾਨ ਕਰ ਲੈਂਦੇ ਹੋ। ਪਹਿਲਾਂ ਆਪਣੇ ਖੇਤ ਨੂੰ ਪਰਖੋ ਤੇ ਫੇਰ ਜਾ ਕੇ ਸਪਰੇਅ ਕਰੋ। ਇੰਨਾ ਕੁਛ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ Onkar Singh. ਜੇ ਕੋਈ ਗਲਤ ਬੋਲ ਗਿਆ ਹੋਵਾਂ ਤਾਂ ਮਾਫ ਕਰਨਾ, ਤੇ ਮੇਰੇ Plant Info channel ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। ਧੰਨਵਾਦ ਜੀ।